Jassi di hatti, ਬੱਸ ਸਟੈਂਡ ਮੋਰਿੰਡਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਰਾਈਡਲ ਸੂਟਾਂ ਦੀ, ਪਾਰਟੀ ਵੇਅਰ ਸੂਟਾਂ ਦੀ ਸੇਲ ਲੱਗ ਰਹੀ ਆ। ਇਹ ਜਿਹੜੇ ਸੂਟ ਤੁਹਾਨੂੰ ਦਿਖਾ ਰਹੇ ਆ, ਫੁੱਲ ਪਿਓਰ ਔਰਗੰਜਾ ਚ ਆ ਜੀ। ਇਹ ਸ਼ਰਟ ਪੀਸ ਆ ਜੀ, ਗ੍ਰੀਨ ਕਲਰ ਆ ਜੀ, ਗਾਜਰੀ ਕਲਰ ਆ ਜੀ, ਲਵੈਂਡਰ ਡਾਰਕ ਆ ਜੀ। ਆਹ ਸਲਵਾਰ ਦੀ ਮੂਹਰੀ ਤੇ ਕੰਮ ਹੋਇਆ ਹੋਇਆ ਜੀ। ਚਾਰ ਕਲਰ ਦਾ ਸੈੱਟ ਆ ਜੀ, ਚਾਰੇ ਕਲਰ ਹੀ ਬੜੇ ਸੋਹਣੇ ਆ ਜੀ। ਇੰਗਲਿਸ਼ ਕਲਰ ਹੈ ਜੀ, ਬੜਾ ਸੋਹਣਾ ਸੂਟ ਆ ਜੀ, ਸਰਦਾਰਨੀ ਵਾਲਾ ਸੂਟ ਆ ਜੀ। ਜਿਹੜੀਆਂ ਮੇਰੀ ਭੈਣਾਂ ਦੇ ਭਾਈ ਦੀ ਸ਼ਾਦੀ ਆ, ਉਹਨਾਂ ਵਾਸਤੇ ਸੂਟ ਆ ਜੀ। ਜਿਹੜੀ ਮਾਤਾ ਦੇ ਮੁੰਡੇ ਦੀ ਮੈਰਿਜ ਆ, ਉਹ ਮਾਤਾ ਵਾਸਤੇ ਸੂਟ ਹੈ। ਦਰਾਣੀ ਜਠਾਣੀਆਂ ਵਾਸਤੇ ਸੂਟ ਹੈ ਜੀ। ਬੜਾ ਪਿਆਰਾ ਸੂਟ ਆ ਜੀ। ਆਹ ਇਹਦਾ ਦੁਪੱਟਾ ਜੀ, ਆਹ ਦੇਖੋ ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਸਿਫਤਾਂ ਵਾਸਤੇ ਕੋਈ ਸ਼ਬਦ ਨਹੀਂ ਹੈ ਜੀ। 3100 ਰੁਪਏ ਵਾਲਾ ਸੂਟ 2090 ਦੇ ਅੰਦਰ। 3100 ਰੁਪਏ ਵਾਲਾ ਸੂਟ ਸਿਰਫ 2090 ਚ। ਚਾਰ ਕਲਰ ਦਾ ਸੈੱਟ ਹੈ ਜੀ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। Jassi di hatti, ਬੱਸ ਸਟੈਂਡ ਮੋਰਿੰਡਾ। ਇਹ ਸ਼ਾਪ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ ਜੀ। Jassi di hatti ਆ ਜੀ। ਬਰਾਈਡਲ ਸੂਟਾਂ ਦੀ ਸੇਲ ਲੱਗ ਰਹੀ ਆ ਜੀ। 3100 ਰੁਪਏ ਵਾਲਾ ਸੂਟ 2090 ਰੁਪਏ ਦਾ। ਮਿਲਣਾ ਕਿੱਥੇ ਆ? Jassi di hatti, ਬੱਸ ਸਟੈਂਡ ਮੋਰਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ।